ਇਹ ਪੂਰੇ ਸੰਸਾਰ ਦੇ ਵਿੱਚ ਤੁਹਾਨੂੰ ਕਿਤੇ ਦੇਖਣ ਨੂੰ ਨਹੀਂ ਮਿਲੂ ਐਸੀ ਕੁਰਬਾਨੀ। ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਆ। ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਤਾਂ ਹੀ ਬਣਿਆ ਜੇ ਉਹਨੇ ਆਪਣੇ ਸਾਰਿਆਂ ਉੱਤੇ ਆਪਣੀ ਕਿਰਪਾ ਕੀਤੀ, ਆਪਣਾ ਆਸ਼ੀਰਵਾਦ ਰੱਖਿਆ। ਆਓ ਸਾਰੇ ਆਪਾਂ ਉਹਨਾਂ ਦੀ ਪ੍ਰੇਰਣਾ ਲੈ ਕੇ ਉੱਦਾਂ ਹੀ ਸਮਾਜ ਔਰ ਆਪਣੇ ਸ਼ਹਿਰ ਔਰ ਆਪਣੇ ਪੰਜਾਬ ਦੀ ਔਰ ਆਪਣੇ ਦੇਸ਼ ਦੀ ਸੇਵਾ ਕਰੀਏ।
ਸੋ ਇਹ ਪੰਜਾਬ ਸਰਕਾਰ ਦਾ ਵਡਮੁੱਲਾ ਕਦਮ ਹੈ, ਅਸੀਂ ਉਹਦੀ ਸ਼ਲਾਘਾ ਕਰਦੇ ਹਾਂ। ਪੂਰੀ ਟੀਮ ਦੇ ਨਾਲ ਅਸੀਂ ਨਤਮਸਤਕ ਵੀ ਹੋਣ ਆਏ ਹਾਂ ਤੇ ਨਾਲ ਹੀ ਆਪਣੇ ਇਤਿਹਾਸ ਤੋਂ ਜਾਗਰੂਕ ਹੋਣਾ।
ਬਹੁਤ ਮੈਨੂੰ ਮਤਲਬ ਕਿ ਦੇਖਣ ਨੂੰ ਸ਼ਬਦ ਹੈ ਨਹੀਂ ਗੇ। ਦੇਖੋ ਦੁਨੀਆ ਕਿਵੇਂ ਬੈਠੀ ਹੈ ਗੁਰੂ ਦੇ ਚਰਨਾਂ 'ਚ ਤੇ ਪੂਰੇ ਆਪਣੀ ਲਗਨ 'ਚ ਸਾਰਾ ਕੁਝ ਦੇਖ ਰਹੇ ਆ।
ਆਪਣੇ ਜ਼ੁਲਮ ਦੇ ਨਾਲ ਟਾਕਰਾ ਹਮੇਸ਼ਾ ਪੰਜਾਬ ਦੀ ਧਰਤੀ ਜਿਹੜੀ ਆ ਇਸ ਕੰਮ ਲਈ ਤਾਂ ਹੀ ਪਹਿਲ ਰੱਖਦੀ ਹੈ। ਇੱਥੇ ਜ਼ੁਲਮ ਦਾ ਸਾਹਮਣਾ ਕਰਨ ਲਈ ਹਰ ਬੰਦਾ ਤਿਆਰ ਆ।
ਵਧੀਆ ਲੱਗ ਰਿਹਾ ਸਾਨੂੰ, ਬਹੁਤ ਵਧੀਆ ਲੱਗ ਰਿਹਾ। ਅਸੀਂ ਪਹਿਲੀ ਵਾਰ ਦੇਖਣ ਲੱਗੇ ਹਾਂ।
ਵੀ ਤੁਹਾਡੀ ਤੋਂ ਵੱਡੀ ਸ਼ਹਾਦਤ ਨਹੀਂ ਕੋਈ ਦੇਖਦਾ। ਉਹਨਾਂ ਨੇ ਸ਼ਹਾਦਤ ਦੇ ਕੇ ਔਰ ਜੀਵਨ ਦਾਨ ਦਿੱਤਾ ਤੇ ਉਹਨਾਂ ਦੇ ਦਿਨ ਮਨਾਉਣਾ ਸਾਡਾ ਮੁੱਢਲਾ ਫਰਜ਼ ਆ। ਮੁੱਢਲਾ ਫਰਜ਼ ਆ ਪੰਜਾਬ ਸਰਕਾਰ ਦਾ। ਇਹੀ ਮਿਲ ਕੇ ਫੈਸਲਾ ਸੀਗਾ, ਸਾਡੀ ਨੌਜਵਾਨੀ ਨੂੰ ਸਾਡੇ ਗੁਰੂਆਂ ਪੀਰਾਂ ਦੇ ਇਤਿਹਾਸ ਪਤਾ ਲੱਗ ਸਕਣ, ਸਾਡੇ ਬੱਚਿਆਂ ਨੂੰ ਇਤਿਹਾਸ ਪਤਾ ਲੱਗ ਸਕਣ, ਤਾਂ ਕਿ ਉਹਨਾਂ ਦੀ ਮਿਲ ਕੇ ਸੇਧ ਲੈ ਕੇ ਉਹ ਵੀ ਦੇਸ਼ ਕੌਮ ਦੀ ਸੇਵਾ ਕਰ ਸਕਣ। ਇਸ ਕਰਕੇ ਅੱਜ ਸਾਰੇ ਇਕੱਠੇ ਹੋਏ ਆ।
ਬਹੁਤ ਵਧੀਆ ਲੱਗ ਰਿਹਾ, ਅਸੀਂ ਪਹਿਲੀ ਵਾਰ ਦੇਖਣ ਆਏ ਹਾਂ ਕੋਈ ਲਾਈਟ ਸ਼ੋਅ। ਸਾਨੂੰ ਸਾਰੀ ਨੌਲੇਜ ਮਿਲ ਰਹੀ ਹੈ, ਗੁਰੂ ਤੇਗ ਬਹਾਦਰ ਜੀ ਨੇ ਕਿੱਦਾਂ ਸ਼ਹਾਦਤ ਦਿੱਤੀ, ਉਹ ਸਾਰਾ ਪਤਾ ਲੱਗ ਰਿਹਾ।
ਗੁਰੂ ਤੇਗ ਬਹਾਦਰ ਜੀ ਔਰ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਜਿਹੜੇ ਮਤਲਬ ਕਿ ਨਾਲ ਜਾਣੇ ਜਾਂਦੇ ਨੇ ਔਰ ਜਿਨ੍ਹਾਂ ਨੇ ਦੂਜਿਆਂ ਵਾਸਤੇ ਸ਼ਹਾਦਤ ਦੇ ਕੇ ਔਰ ਜੀਵਨ ਬਲੀਦਾਨ ਦਿੱਤਾ ਵਾ।
50% ਤੋਂ ਜ਼ਿਆਦਾ ਜਿਹੜਾ ਹੈ ਯੂਥ ਅੱਜ ਨਜ਼ਰ ਆ ਰਿਹਾ ਸਾਨੂੰ, ਛੋਟੇ ਛੋਟੇ ਬੱਚੇ ਨਜ਼ਰ ਆ ਰਹੇ ਨੇ। ਕਿੰਨੀ ਵਧੀਆ ਗੱਲ ਹੈ ਕਿ ਸਾਡੇ ਯੂਥ ਤੇ ਸਾਡੇ ਬੱਚਿਆਂ ਨੂੰ ਸਾਡੇ ਇਤਿਹਾਸ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ।
ਗੁਰੂ ਤੇਗ ਬਹਾਦਰ ਜੀ ਜਿਹੜੇ ਸਮਾਜ ਵਾਸਤੇ, ਦੇਸ਼ ਵਾਸਤੇ, ਸਭ ਦੁਨੀਆ ਵਾਸਤੇ ਜਿਨ੍ਹਾਂ ਨੇ ਆਪਣੀ ਪ੍ਰਾਣਾਂ ਦੀ ਆਹੂਤੀ ਦੇ ਕੇ ਸ਼ਹਾਦਤ ਪਾਈ ਔਰ ਉਹਨਾਂ ਦੇ ਮਾਰਗ ਦੇ ਉੱਤੇ ਚੱਲਣਾ ਚਾਹੀਦਾ। ਸਾਨੂੰ ਸਮਾਜ ਦੇ ਵਿੱਚ ਇੱਕ ਐਸਾ ਮੈਸੇਜ ਦੇਣਾ ਚਾਹੀਦਾ, ਜੋ ਸਾਡੇ ਵਾਸਤੇ ਕਰ ਗਏ ਆ, ਕਦੇ ਵੀ ਭੁਲਾਉਣ ਵਾਲੀ ਗੱਲ ਨਹੀਂ ਹੈ।
ਪੀਏਯੂ ਦੇ Ludhiana ਦੇ ਵਿੱਚ ਅੱਜ ਸ਼੍ਰੀ ਗੁਰੂ ਤੇਗ ਬਹਾਦਰ ਜੀ 350 ਸਾਲਾਂ ਦਾ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਵਾ। ਮੇਰੇ ਨਾਲ ਅਸ਼ੋਕ ਪ੍ਰਸ਼ਾ ਪੱਪੀ ਜੀ ਨੇ। ਅੱਜ ਪੰਜਾਬ ਸਰਕਾਰ ਵੱਲੋਂ ਜਿਹੜਾ ਪੰਜਾਬ ਐਗਰੀਕਲਚਰ ਵਿੱਚ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਤੇ ਸਮਾਗਮ ਕਰਾਇਆ ਜਾ ਰਿਹਾ, ਉਸ ਦੇ ਉੱਤੇ ਮੌਕੇ ਤੇ ਪਹੁੰਚੇ ਨੇ। ਪੱਪੀ ਜੀ, ਕਿਸ ਤਰ੍ਹਾਂ ਕੀ ਕਹਿਣਾ ਚਾਹੋਗੇ ਅੱਜ ਸ਼ੁਰੂ?
ਦੇਖੋ, ਗੁਰੂ ਤੇਗ ਬਹਾਦਰ ਮਹਾਰਾਜ ਦੀ ਜਿਹੜੀ ਕੁਰਬਾਨੀ ਆ, ਇਹ ਪੂਰੇ ਸੰਸਾਰ ਦੇ ਵਿੱਚ ਤੁਹਾਨੂੰ ਕਿਤੇ ਦੇਖਣ ਨੂੰ ਨਹੀਂ ਮਿਲੂ ਐਸੀ ਕੁਰਬਾਨੀ। ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਆ। ਗੁਰੂ ਤੇਗ ਬਹਾਦਰ ਪੂਰੇ ਦੇਸ਼ ਦੀ ਚਾਦਰ ਬਣ ਕੇ ਜ਼ੁਲਮਾਂ ਦੇ ਖਾਤਮਾ ਕਰਨ ਲਈ ਆਪਣਾ ਬੰਸ ਵਾਰਿਆ, ਪਰ ਪਿੱਛੇ ਨਹੀਂ ਹਟੇ। ਇੱਥੋਂ ਇੱਕ ਸੇਧ ਮਿਲਦੀ ਹੈ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਗੁਰੂ ਤੇਗ ਬਹਾਦਰ ਦੇ ਚਰਨਾਂ ਦੇ ਵਿੱਚੋਂ ਆਸ਼ੀਰਵਾਦ ਲੈ ਕੇ ਆਪਣੇ ਜ਼ੁਲਮ ਦੇ ਨਾਲ ਟਾਕਰਾ, ਹਮੇਸ਼ਾ ਪੰਜਾਬ ਦੀ ਧਰਤੀ ਜਿਹੜੀ ਆ ਇਸ ਕੰਮ ਲਈ ਤਾਂ ਹੀ ਪਹਿਲ ਰੱਖਦੀ ਹੈ। ਇੱਥੇ ਜ਼ੁਲਮ ਦਾ ਸਾਹਮਣਾ ਕਰਨ ਲਈ ਹਰ ਬੰਦਾ ਤਿਆਰ ਆ ਔਰ ਗੁਰੂ ਤੇਗ ਬਹਾਦਰ ਮਹਾਰਾਜ ਦੀ ਐਸੀ ਕੁਰਬਾਨੀ ਆ ਪੂਰੇ ਸੰਸਾਰ ਦੇ ਅੰਦਰ, ਇਹਨੂੰ ਦੇਖ ਕੇ ਪ੍ਰੇਰਣਾ ਲੈਂਦੀ ਹੈ ਸਾਡੀ ਆਉਣ ਵਾਲੀ ਪੀੜ੍ਹੀ।
ਨੌਜਵਾਨਾਂ ਨੂੰ ਕੀ ਪ੍ਰੇਰਿਤ ਕਰਨਾ ਚਾਹੁੰਦੇ ਹੋ ਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ, ਇਹੀ ਆ, ਆਓ ਗੁਰੂ ਜੀ ਮਹਾਰਾਜ ਦੇ ਦੱਸੇ ਹੋਏ ਮਾਰਗ ਤੇ ਚੱਲੀਏ। ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਤਾਂ ਹੀ ਬਣਿਆ ਜੇ ਉਹਨੇ ਆਪਣੇ ਸਾਰਿਆਂ ਉੱਤੇ ਆਪਣੀ ਕਿਰਪਾ ਕੀਤੀ, ਆਪਣਾ ਆਸ਼ੀਰਵਾਦ ਰੱਖਿਆ। ਆਓ ਸਾਰੇ ਆਪਾਂ ਉਹਨਾਂ ਦੀ ਪ੍ਰੇਰਣਾ ਲੈ ਕੇ ਉੱਦਾਂ ਹੀ ਸਮਾਜ ਔਰ ਆਪਣੇ ਸ਼ਹਿਰ ਔਰ ਆਪਣੇ ਪੰਜਾਬ ਦੀ ਔਰ ਆਪਣੇ ਦੇਸ਼ ਦੀ ਸੇਵਾ ਕਰੀਏ, ਗਰੀਬ ਗਰੀਬ ਗਰੂਬੇ ਦੇ ਕੰਮ ਆਈਏ।
ਸਾਰਾ ਲਾਈਟ ਐਂਡ Show ਚਲਾ ਲਿਆ ਜਾਊਗਾ।
ਮਦਾਨ ਜੀ, ਕੀ ਕਹਿਣਾ ਚਾਹੋਗੇ ਤੇ ਅੱਜ ਤੁਸੀਂ ਨਤਮਸਤਕ ਹੋਣ ਪਹੁੰਚੇ?
ਧੰਨਵਾਦ ਜੀ।
ਬਸ ਨਤਮਸਤਕ ਹੋਣ ਪਹੁੰਚੇ ਹਾਂ ਪਾਤਸ਼ਾਹ ਸਾਹਿਬ ਦੇ ਨਾਲ। ਇਹੀ ਕਹਾਂਗੇ, ਜੋ ਗੁਰੂ ਸਾਹਿਬ ਦੇ ਦਿੱਤੇ ਬਾਣੀ ਦੇ ਉਹਦੇ ਤੇ ਆਪਾਂ ਚੱਲੀਏ ਔਰ ਸਾਰੀ ਸੰਗਤ ਨੂੰ ਇਹੀ ਬੇਨਤੀ ਕਰਾਂਗੇ, ਨਤਮਸਤਕ ਹੋ ਕੇ ਬਸ ਚੱਲੀਏ ਆਪਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਅਸ਼ੋ ਪ੍ਰਾਸ਼ਰ ਸਾਹਿਬ ਵੀ ਪਹੁੰਚੇ ਨੇ। ਰਕੇਸ਼ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਨਤਮਸਤਕ ਹੋਣ ਆਏ ਹੋ ਤੇ ਕੀ ਕਹਿਣਾ ਚਾਹੋਗੇ
ਅੱਜ ਗੁਰੂ
ਤੇਗ ਬਹਾਦਰ ਜੀ?
ਤੇਗ ਬਹਾਦਰ ਜੀ ਦੇ ਯੂਨੀਵਰਸਿਟੀ 'ਚ ਦੇਖ ਰਹੇ ਹਾਂ ਅਸੀਂ। ਇਹ ਆਉਣ ਵਾਲੀ ਪੀੜ੍ਹੀ 'ਚ ਨੂੰ ਦਿਖਾਇਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ ਤੇ ਮੇਰੇ ਇਸ ਟਾਈਮ ਰੌਂਗਟੇ ਖੜੇ ਹੋਏ ਆ।
ਆਜੋ, ਸਾਰੇ ਖੁੱਲੇ ਹੋ ਜਾਓ।
ਕੀ
ਬਹੁਤ ਮੈਨੂੰ ਮਤਲਬ ਕਿ ਦੇਖਣ ਨੂੰ ਸ਼ਬਦ ਹੈ ਨਹੀਂ ਕਿ ਦੇਖੋ ਦੁਨੀਆ ਕਿਵੇਂ ਬੈਠੀ ਹੈ ਗੁਰੂ ਦੇ ਚਰਨਾਂ 'ਚ ਤੇ ਪੂਰੇ ਆਪਣੀ ਲਗਨ 'ਚ ਸਾਰਾ ਕੁਝ ਦੇਖ ਰਹੇ ਆ। ਤੇ
ਬਹੁਤ ਵੱਡਾ ਬਲੀਦਾਨ।
ਮੈਨੂੰ ਆਸ ਆ ਵੀ ਜੋ ਗੁਰੂਆਂ ਨੇ ਸਾਨੂੰ ਸਿਖਾਇਆ ਤਾਂ ਉਹ ਉਸੇ ਲੀਹਾਂ ਤੇ ਚੱਲੀਏ ਤੇ ਆਪਾਂ ਲੋਕ ਸੇਵਾ ਕਰੀਏ ਤੇ ਗਰੀਬਾਂ ਨੂੰ ਮਦਦ ਕਰੀਏ ਹਰ ਤਰ੍ਹਾਂ ਦਾ, ਜਿਵੇਂ ਇਹਨਾਂ ਨੇ ਜ਼ੁਲਮ ਦਾ ਸਾਦਾ ਮਤਲਬ ਕਿ ਕੀਤਾ ਤਾਂ ਉਵੇਂ ਅਸੀਂ ਵੀ ਕਰੀਏ।
ਠੀਕ ਹੈ, ਬਿਲਕੁਲ। ਇਹ ਸਾਡੇ ਨਾਲ ਸੀਗੇ ਰਕੇਸ਼ ਪਰਸ਼ਰ ਜੀ, ਸੀਨੀਅਰ ਡਿਪਟੀ ਮੇਅਰ। ਤੁਸੀਂ ਦੇਖ ਸਕਦੇ ਹੋ ਸੰਗਤਾਂ ਤਾਂ ਪਹੁੰਚੇ ਹੋ ਗੁਰੂ ਤੇਗ ਬਹਾਦਰ ਜੀ ਦੇ ਇੱਥੇ ਹਿੰਦੀ ਚਾਦਰ ਦੇ ਤੇ ਪਹੁੰਚੇ ਹੋ, ਕੀ ਕਹਿਣਾ ਚਾਹ ਰਹੇ ਹੋ?
ਹਾਂਜੀ, ਅਸੀਂ ਵਧੀਆ ਲੱਗ ਰਿਹਾ ਸਾਨੂੰ, ਬਹੁਤ ਵਧੀਆ ਲੱਗ ਰਿਹਾ। ਅਸੀਂ ਪਹਿਲੀ ਵਾਰ ਦੇਖਣ ਲੱਗੇ ਹਾਂ।
ਅੱਛਾ, ਪਤਾ ਲੱਗ ਰਿਹਾ ਵਾ ਕਿ ਗੁਰੂ ਤੇਗ ਬਹਾਦਰ ਜੀ ਨੇ ਕਿਸ ਤਰ੍ਹਾਂ ਸ਼ਹਾਦਤ ਦਿੱਤੀ ਆਪਣੀ?
ਹਾਂਜੀ, ਅੱਜ ਹੋਰ ਦੇਖਾਂਗੇ ਅਸੀਂ, ਜਿਹੜਾ ਨਹੀਂ ਪਤਾ ਉਹ ਅੱਜ ਪਤਾ ਲੱਗੂਗਾ ਵੈਸੇ ਪਤਾ।
ਇਤਿਹਾਸ ਬਾਰੇ ਪਤਾ ਲੱਗ ਰਿਹਾ ਤੁਹਾਨੂੰ?
ਹਾਂਜੀ, ਬਹੁਤ ਹੈਲਪ ਕਰ ਰਹੀ ਹੈ ਇਹ ਚੀਜ਼।
ਅੱਛਾ, ਤੁਹਾਨੂੰ ਪਤਾ ਲੱਗ ਕਿੱਦਾਂ ਲੱਗ ਰਿਹਾ ਤੁਹਾਨੂੰ ਅੱਜ ਇੱਥੇ ਦੇਖ ਕੇ ਸਭ ਕੁਝ?
ਬਹੁਤ ਵਧੀਆ ਲੱਗ ਰਿਹਾ ਸੀ, ਪਹਿਲੀ ਵਾਰ ਦੇਖਣ ਆਇਆ ਕੋਈ ਲਾਈਟ ਸ਼ੋਅ। ਸਾਨੂੰ ਸਾਰੀ ਨੌਲੇਜ ਮਿਲ ਰਹੀ ਹੈ। ਗੁਰੂ ਤੇਗ ਬਹਾਦਰ ਜੀ ਨੇ ਕਿੱਦਾਂ ਸ਼ਹਾਦਤ ਦਿੱਤੀ, ਉਹ ਸਾਰਾ ਪਤਾ ਲੱਗ ਰਿਹਾ ਹੈ।
ਨਤਮਸਤਕ ਹੋਣਾ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਨੂੰ। ਅੱਜ ਪੰਜਾਬ ਸਰਕਾਰ ਗੁਰੂ ਤੇਗ ਬਹਾਦਰ ਜੀ ਔਰ ਗੁਰੂ ਤੇਗ ਬਹਾਦਰ ਹਿੰਦੀ ਚਾਦਰ ਜਿਹੜੇ ਮਿਲ ਕੇ ਨਾਲ ਜਾਣੇ ਜਾਂਦੇ ਨੇ ਔਰ ਜਿਨ੍ਹਾਂ ਨੇ ਦੂਜਿਆਂ ਵਾਸਤੇ ਸ਼ਹਾਦਤ ਦੇ ਕੇ ਔਰ ਜੀਵਨ ਬਲੀਦਾਨ ਦਿੱਤਾ ਵਾ। ਔਰ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ 9 ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਜੀ ਨੂੰ ਕਿਹਾ ਵੀ ਤੁਹਾਡੀ ਤੋਂ ਵੱਡੀ ਸ਼ਹਾਦਤ ਨਹੀਂ ਕੋਈ ਦੇਖਦਾ। ਉਹਨਾਂ ਨੇ ਸ਼ਹਾਦਤ ਦੇ ਕੇ ਔਰ ਜੀਵਨ ਦਾਨ ਦਿੱਤਾ ਤੇ ਉਹਨਾਂ ਦੇ ਦਿਨ ਮਨਾਉਣਾ ਸਾਡਾ ਮੁੱਢਲਾ ਫਰਜ਼ ਹੈ। ਅੱਜ ਸਾਡੀ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਤੇ ਗੁਰੂਆਂ ਪੀਰਾਂ ਦੇ ਆਸ਼ੀਰਵਾਦ ਨਾਲ ਆਈ ਆ, ਕਿਉਂਕਿ ਜਿਨ੍ਹਾਂ ਪੁਰਾਣੇ ਲੁੱਟ ਮਚਾਈ ਹੋਈ ਸੀਗੀ, ਉਹ ਲੁੱਟ ਨੂੰ ਦੂਰ ਕਰਕੇ ਔਰ ਦੇਸ਼ ਵਿੱਚ ਆਮ ਆਦਮੀ ਪਾਰਟੀ ਦਾ ਮਤਲਬ ਕਿ ਬੋਲਬਾਲਾ ਹੋਇਆ ਤੇ ਸਾਡਾ ਫਰਜ਼ ਬਣਦਾ। ਅੱਜ ਪੰਜਾਬ ਸਰਕਾਰ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਤਾਬਦੀ ਮਨਾ ਰਹੀ ਆ ਤੇ ਉਹਦੇ ਵਾਸਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ, ਆਓ ਇਕੱਠੇ ਹੋ ਕੇ ਆਪਾਂ ਮਹਾਨ ਗੁਰੂਆਂ ਦੇ ਦਿਨ ਮਨਾਈਏ, ਮਹਾਨ ਪੁਰਸ਼ਾਂ ਦੇ ਦਿਨ ਮਨਾਈਏ, ਤਾਂ ਕਿ ਆਪਾਂ ਆਪਣੇ ਮਾਂ-ਬਾਪ ਦੀ ਸੇਵਾ ਕਰ ਸਕੀਏ, ਆਪਣੇ ਬਜ਼ੁਰਗਾਂ ਦਾ ਸੇਵਾ ਕਰ ਸਕੀਏ, ਸਾਡੇ ਆਉਣ ਵਾਲੀ ਜਨਰੇਸ਼ਨ, ਸਾਡੇ ਬੱਚਿਆਂ ਨੂੰ, ਉਹਨਾਂ ਨੂੰ ਵੀ ਸੇਧ ਮਿਲ ਸਕੇ ਤੇ ਉਹ ਵੀ ਮਿਲ ਕੇ ਦੇਸ਼ ਕੌਮ ਦੀ ਸੇਵਾ ਕਰਨ।
ਨੌਜਵਾਨ ਪੀੜ੍ਹੀ ਵੀ ਇੱਥੇ ਹੈਗੀ ਹੈ ਨਾ, ਆਉਣ ਵਾਲੇ ਸਮੇਂ ਜਿਨ੍ਹਾਂ ਨੇ ਪੰਜਾਬ ਵਾਸਤੇ ਬਹੁਤ ਕੁਝ ਕਰਨਾ ਵਾ, ਉਹ ਵੀ ਅੱਜ ਇਤਿਹਾਸ ਜਾਣ ਰਹੇ ਨੇ ਤੇ ਤੁਸੀਂ ਇਤਿਹਾਸ ਬਾਰੇ ਥੋੜ੍ਹਾ ਦੱਸ ਸਕਦੇ ਹੋ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੇ ਨੌਜਵਾਨ ਆ, ਸਾਡੇ ਦੇਸ਼ ਦੀ ਰੀੜ੍ਹ ਦੀ ਹੱਡੀ ਹੈ ਤੇ ਅੱਜ ਇਸੇ ਕਰਕੇ ਜਿਹੜੇ ਦਿਨ ਮਨਾਉਣਾ ਸਾਡਾ ਮੁੱਢਲਾ ਫਰਜ਼ ਆ। ਪੰਜਾਬ ਸਰਕਾਰ ਦਾ ਇਹੀ ਮਿਲ ਕੇ ਫੈਸਲਾ ਸੀਗਾ, ਸਾਡੀ ਨੌਜਵਾਨੀ ਨੂੰ ਸਾਡੇ ਗੁਰੂਆਂ ਪੀਰਾਂ ਦੇ ਇਤਿਹਾਸ ਪਤਾ ਲੱਗ ਸਕਣ, ਸਾਡੇ ਬੱਚਿਆਂ ਨੂੰ ਇਤਿਹਾਸ ਪਤਾ ਲੱਗ ਸਕਣ, ਤਾਂ ਕਿ ਉਹਨਾਂ ਦੀ ਮਿਲ ਕੇ ਸੇਧ ਲੈ ਕੇ ਉਹ ਵੀ ਦੇਸ਼ ਕੌਮ ਦੀ ਸੇਵਾ ਕਰ ਸਕਣ। ਇਸ ਕਰਕੇ ਅੱਜ ਸਾਰੇ ਇਕੱਠੇ ਹੋਏ ਆ ਤੇ ਧੰਨਵਾਦ ਕਰਦਾ ਮੈਂ ਕਿ ਕਿਉਂਕਿ ਪੰਜਾਬ ਦੇ ਲੋਕ ਬਹੁਤ ਸੂਝਵਾਨ ਨੇ, ਬਹੁਤ ਸਮਝਦਾਰ ਨੇ। ਜਿਹਨੇ ਪੰਜਾਬ ਦਾ ਪਾਣੀ ਪੀ ਲਿਆ, ਉਹ ਕਿ ਸਮਝ ਲਓ ਪੰਜਾਬ ਦੇ ਪਾਣੀ 'ਚ ਇੰਨੀ ਤਾਕਤ ਆ, ਉਹ ਸਾਰੇ ਜਾਣਦੇ ਆ ਤੇ ਅਸੀਂ ਕੀ ਠੀਕ ਕਰਨਾ ਤੇ ਕਿਹੜਾ ਗਲਤ ਆ ਤੇ ਕਿਹੜਾ ਚੰਗਾ ਵਾ। ਤੇ ਅੱਜ ਤਰਨਤਾਰਨ ਦੀ ਸੀਟ ਵੀ ਜਿਤਾ ਕੇ ਅੱਜ ਸਮਝ ਲਓ ਕਹਿ ਸਕਦੇ ਆ ਇੱਕ ਇਤਿਹਾਸ ਰਚਿਆ ਵਾ, ਕਿਉਂਕਿ ਪੰਜਾਬੀਆਂ ਨੇ ਦੇਖਿਆ ਤੇ 74 ਸਾਲ ਦੇ ਵਿੱਚ ਬੇੜਾ ਗਰਕ ਕੀਤਾ ਮਤਲਬ ਕਿ ਅਕਾਲੀ ਦਲ ਭਾਜਪਾ ਨੇ ਤੇ ਔਰ 2022 ਦੇ ਵਿੱਚ ਸਰਕਾਰ ਲਿਆਂਦੀ ਤੇ ਅੱਜ ਫੇਰ ਦੁਬਾਰਾ ਤਰਨਤਾਰਨ ਦੀ ਸੀਟ ਜਿਤਾ ਕੇ
ਸਭ ਤੋਂ ਵੱਡੀ ਸ਼ਹਾਦਤ ਸਾਡੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਜਿਹੜਾ ਪਾਰਟੀ ਨੇ ਬੜਾ ਬੜਾ ਵੱਡਾ ਉਪਰਾਲਾ ਕੀਤਾ ਹੈ। ਪਹਿਲੀ ਵਾਰ ਪੰਜਾਬ ਦੇ ਵਿੱਚ 350ਵਾਂ ਸਾਲਾ ਦਿਵਸ ਮਨਾਇਆ ਜਾ ਰਿਹਾ ਹੈ। ਸੋ ਅੱਜ ਉਹਦਾ ਲਾਈਟ ਐਂਡ ਸਾਊਂਡ Show ਹੈ। ਲੋਕਾਂ ਨੂੰ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ ਹੈ, ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹ ਸਾਡੇ ਗੁਰੂਆਂ ਨੇ ਸਾਡੇ ਦੇਸ਼ ਵਾਸਤੇ, ਸਾਡੀ ਕੌਮ ਵਾਸਤੇ, ਸਾਡੇ ਧਰਮ ਵਾਸਤੇ ਕੀ ਸ਼ਹਾਦਤਾਂ ਦਿੱਤੀਆਂ। ਸੋ ਇਹ ਪੰਜਾਬ ਸਰਕਾਰ ਦਾ ਵਡਮੁੱਲਾ ਕਦਮ ਹੈ, ਅਸੀਂ ਉਹਦੀ ਸ਼ਲਾਘਾ ਕਰਦੇ ਹਾਂ। ਪੂਰੀ ਟੀਮ ਦੇ ਨਾਲ ਅਸੀਂ ਨਤਮਸਤਕ ਵੀ ਹੋਣ ਆਏ ਹਾਂ ਤੇ ਨਾਲ ਹੀ ਆਪਣੇ ਇਤਿਹਾਸ ਤੋਂ ਜਾਗਰੂਕ ਹੋਣ ਵੀ ਆਏ ਹਾਂ ਜੀ।
ਅੱਛਾ, ਨੌਜਵਾਨ ਪੀੜ੍ਹੀ ਦੇ ਵਿੱਚ ਬਹੁਤ ਮੋਟੀਵੇਸ਼ਨ ਆ ਰਹੀ ਹੈ ਨਾ, ਦੇਖਣ ਦੀ ਉਤਸ਼ਾਹ ਬਹੁਤ ਹੈ ਕਿ ਹਾਂ ਵੀ ਕਿਸ ਤਰ੍ਹਾਂ ਸਾਡੇ ਗੁਰੂਆਂ ਨੇ ਸਾਡੇ ਲਈ ਸ਼ਹਾਦਤ ਦਿੱਤੀ ਤੇ ਅਸੀਂ ਅੱਜ ਇੱਥੇ।
ਹੈਗੇ ਹਨਾ?
ਦੇਖੋ, ਤੁਸੀਂ ਮੈਨੂੰ ਦੇਖ ਕੇ ਬੜਾ ਅੱਛਾ ਲੱਗ ਰਿਹਾ। 50% ਤੋਂ ਜ਼ਿਆਦਾ ਜਿਹੜਾ ਹੈ ਯੂਥ ਅੱਜ ਨਜ਼ਰ ਆ ਰਿਹਾ ਸਾਨੂੰ, ਛੋਟੇ ਛੋਟੇ ਬੱਚੇ ਨਜ਼ਰ ਆ ਰਹੇ ਨੇ। ਕਿੰਨੀ ਵਧੀਆ ਗੱਲ ਹੈ ਕਿ ਸਾਡੇ ਯੂਥ ਤੇ ਸਾਡੇ ਬੱਚਿਆਂ ਨੂੰ ਸਾਡੇ ਇਤਿਹਾਸ ਬਾਰੇ ਜਾਗਰੂਕ ਕੀਤਾ ਜਾ ਰਿਹਾ। ਸੋ ਇਹ ਅੱਜ ਤੱਕ ਕਦੇ ਨਹੀਂ ਹੋਇਆ ਸੀ, ਇਹ ਪਹਿਲੀ ਵਾਰ ਪੰਜਾਬ ਵਿੱਚ ਹੋ ਰਿਹਾ। ਇੰਨੇ ਵੱਡੇ ਪੱਧਰ ਤੇ 350ਵਾਂ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ। ਸਾਰੇ ਹੀ ਇਸ ਗੱਲ ਦੇ ਪੰਜਾਬ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਯੂਥ ਨੂੰ ਇਸ ਬਾਰੇ ਜਾਗਰੂਕ ਕਰਨ ਲਈ।
ਦੇਖੋ, ਸਾਡੀ ਸਰਕਾਰ ਦਾ ਉਪਰਾਲਾ 350 ਸਾਲਾਂ ਦੇ ਸੰਬੰਧ ਵਿੱਚ ਗੁਰੂ ਤੇਗ ਬਹਾਦਰ ਜੀ ਜਿਹੜੇ ਸਮਾਜ ਵਾਸਤੇ, ਦੇਸ਼ ਵਾਸਤੇ, ਸਭ ਦੁਨੀਆ ਵਾਸਤੇ ਜਿਨ੍ਹਾਂ ਨੇ ਆਪਣੀ ਪ੍ਰਾਣਾਂ ਦੀ ਆਹੂਤੀ ਦੇ ਕੇ ਸ਼ਹਾਦਤ ਪਾਈ ਔਰ ਅੱਜ ਆਪਾਂ ਸਮਾਜ ਖੜਾ ਹੈ, ਉਹਨਾਂ ਦੀ ਬਦੌਲਤ ਹੈ। ਕਿ ਮੈਂ ਜਿੱਥੇ ਉਹਨਾਂ ਦੇ ਸ਼ਰਧਾ ਸੁਮਨ ਭੇਟ ਕਰਦਾ, ਉੱਥੇ ਮੈਂ ਆਸ ਕਰਦਾ ਕਿ ਸਾਨੂੰ ਸਾਰਿਆਂ ਨੂੰ ਉਹਨਾਂ ਦੇ ਮਾਰਗਦਰਸ਼ਨ ਚੱਲਣਾ ਚਾਹੀਦਾ। ਸਾਨੂੰ ਸਮਾਜ ਦੇ ਵਿੱਚ ਇੱਕ ਐਸਾ ਮੈਸੇਜ ਦੇਣਾ ਚਾਹੀਦਾ ਜੋ ਸਾਡੇ ਵਾਸਤੇ ਕਰ ਗਏ ਆ, ਕਦੇ ਵੀ ਭੁਲਾਉਣ ਵਾਲੀ ਗੱਲ ਨਹੀਂ ਹੈ।
ਜੁੜੇ ਰਹੋ Ludhiana Live ਦੇ ਨਾਲ। ਸੰਜੇ ਨਾਯੂਮ ਰਿਪੋਰਟ, ਧੰਨਵਾਦ।